ਤੇ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਮੰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਆਪਣਾ?
98722 32148।
ਠੀਕ ਆ। ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਭਲੂਣੀ ਸੂਈ ਆ ਬਾਈ, ਖੀਰੀ ਆ ਦੰਦਾਂ ਦੀ ਤੋਰ ਖੀਰੀ ਆ ਜਮਾਂ।
ਦੰਦੋਂ ਬਿਲਕੁਲ ਖੀਰੀ, ਪਲੂਣ ਪਹਿਲਾ ਸੂਆ।
ਬਾਕੀ ਠੰਡੀ ਠੁੰਡੀ ਪੈੜ ਬਹੁਤ ਆ, ਬੇਸ਼ੱਕ ਵੀ ਨਹੀਂ ਥੱਲੇ ਬੈਠੇ ਰਹੇ।
ਠੀਕ, ਜਿਵੇਂ ਸਾਹੀਵਾਲ ਦੇ ਬਲੱਡ 'ਚ ਆ ਗਈ ਹਨਾ, ਤੇ ਠੰਡੀ ਵਾਲੇ ਵਾਸਤੇ ਬੇਫਿਕਰ ਹੋ ਜਾਏ ਬੰਦਾ।
ਹਾਂ, ਠੰਡੀ ਬਹੁਤ ਆ ਬਾਈ।
ਸੋ ਫਿਰ ਵਿੱਚ ਵੀ ਡਰ ਜਾਂਦਾ ਕਿ ਸਾਹੀਵਾਲ ਖਾਣੀ ਕੀ ਕਰੂ ਦੂਗੀ, ਤੇ ਨਸਲ ਜਾਤ ਆ ਇਹਦੇ ਵਿੱਚ ਪੂਰੀ ਹਨਾ।
ਲੈ। ਬਾਕੀ ਢਿੱਲ ਢੁੱਲ ਬਹੁਤ ਆਏ ਬੱਚੀਆਂ, ਬਾਨਾ ਬਹੁਤ ਆ ਬਾਈ।
ਕੈ ਦਿਨ ਲੈ ਜੂਗੀ ਹਜੇ?
ਇਹਦੇ ਹਜੇ 4-5 ਦਿਨ ਬਾਕੀ ਆ ਬਾਈ।
4-5 ਦਿਨ ਸੂਣ ਚ ਬਾਕੀ।
ਹਾਂ, ਦੁੱਧ 22-23 ਕਿਲੋ ਆਊ, 20 ਦਾ ਪੂਰਾ ਖੁੱਲ੍ਹਾ ਹੀ ਮੰਨ ਕੇ ਲੈ ਕੇ ਜਾਵੇ।
ਕਿੰਨਾ ਕੁ ਦੁੱਧ ਪਾ ਦੂ ਪਲੂਣ? ਮੰਨ ਕੇ ਚੱਲੀਏ ਵੀ ਚਾਹੇ ਇਹ ਦੇ ਦੇ 18, ਪਰ ਚੋਣ ਚਵਾ ਦੀ ਥਣ ਥੂਣ ਕੁਆਲਿਟੀ ਸਾਫ਼ ਆ ਜਾਵਾ।
18 ਵੀ ਬਈ 20 ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਤੇ ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸਾਫ਼ ਸੁਥਰਾ ਲੇਵਾ ਤੇ ਮੇਨ ਗੱਲ ਠੰਡੀ, ਥਣ ਲੇਵੇ ਦੀ ਬਹੁਤ ਚੰਗੀ ਆ। ਵਾਕਈ ਵੀ ਦੀ ਗੱਲ ਜਾਇਜ਼ ਲੱਗਦੀ ਆ, ਗਵਾਹੀ ਹਵਾ ਨਾ ਭਰਦਾ। 19-20 ਕਿਲੋ ਦੀ
ਬਾਕੀ ਠੰਡੀ ਠੁੰਡੀ ਬਾਈ ਐਂ ਛੱਡ ਕੇ ਥੱਲੇ ਬੈਠਾ ਰਹਿੰਦਾ,
ਜਿੱਥੇ ਮਰਜ਼ੀ ਹੱਥ ਪੱਲਾ ਫੇਰੀ ਚੱਲ ਹਨਾ।
ਲੈ ਇਹਦਾ ਐਂ ਨੀ ਚੱਕਰ, ਠੰਡੀ ਹੋਏਗੀ।
ਤੇ ਦਿਨ ਕਿਆ ਕੱਢਦੀ ਆ ਸਹੀ ਹੈ ਜੀ?
ਇਹਦੇ 5-6 ਦਿਨ ਬਾਕੀ ਹੈ ਜੀ।
ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ 72,000 ਰੁਪਈਆ ਜਮਾਂ ਜਾਇਜ਼ ਬਾਈ।
70 ਦੀ ਹੋ ਜੂਗੀ।
ਹਾਂ, ਪਿਓਰ ਖੀਰੀ ਹੈ ਦੰਦਾਂ ਦੀ ਜਮਾਂ, ਇੱਕ ਤਾਂ ਕਹਿਣ ਦੀ ਨਹੀਂ ਗੱਲ ਆ, ਪਰ ਪਿਓਰ ਖੀਰੀ ਹੈ।
ਸੋ ਦੰਦੋਂ ਬਿਲਕੁਲ ਖੀਰੀ, 70,000 ਦੀ, ਐ ਮੁੰਦਰ ਦਾ ਨਗੀਨਾ ਜਮਾ। ਕਰ ਮਾੜੀ 80,000 ਦਾ ਖਾ ਕੇ ਆਈ ਹੋਊ ਜਿੱਥੋਂ ਤਿਆਰ ਹੋਈ ਹੋਣੀ ਹੈ ਇਹ। ਤੇ ਲੇਵਾ ਦੇਖੋ, ਤੇ ਜਿੱਦੇ ਤਿਆਰ ਹੋ ਗਈ ਉਹਦੇ ਕਹਿਣਾ ਇਹਨੇ 80 85 ਹਨਾ।
ਪੂਰੀ ਟੌਪ ਦੀ ਆ ਬਾਈ। ਹਾਂ ਜਮਾਂ ਬਾਈ, ਬੈਠੇ ਨਹੀਂ ਜਾਣਾ ਜਿੱਦੇ ਤਿਆਰ ਹੋਣਾ ਬੱਚੇ ਨੇ।
ਤੇ ਥਣਾ 'ਚ ਫੁੱਟ ਫੁੱਟ ਦੀ ਵਿੱਥੀ ਆ ਥਣਾ 'ਚ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ। ਸੋ ਆਹ ਦੇਖੋ, ਦੂਜੇ ਪਾਸੇ ਥਣ ਦਿਖਾਈ ਨਹੀਂ ਦਿੰਦਾ। ਤੇ ਠੰਡੀ ਠੁੰਡੀ ਆ, ਓ ਮਾਈ ਗੋਡ, ਕਿਆ ਬਾਤ ਆ ਹਨਾ। ਇਹ ਚੀਜ਼ ਆ ਜਮਾਨਾ ਸਰ। ਤੇ ਜਿਹੜੀ 2 ਨੰਬਰ ਦੇਖੀ ਨੇ ਆਪਾਂ,
ਇਹ ਵੀ ਰਹਿ ਸ਼ਹਿਰ ਦਾ ਕਰਾਓ ਥੋੜੀ ਜਿਹੀ ਵਿੱਚ ਬੱਚੀ।
ਕਿਹੜਾ ਸੂਆ ਸੂੰਦੀ ਆ?
ਇਹ ਵੀ ਭਲੂਣੀ ਹੈ, ਚੌਕੀ ਹੈ ਮੂੰਹ।
ਮੂੰਹੋਂ ਚੌਗੀ, ਪਲੂਣ ਸੂੰਦੀ ਆ।
ਹਾਂ, ਇਹਦੇ 9 ਦਿਨ ਰਹਿੰਦੇ ਵੀਰੇ।
ਕੈ ਕੁ ਦਿਨ ਕੱਢਦੀ ਆ? ਠੀਕ ਆ। ਭਾਅ ਇਹਦਾ ਕੀ ਰਹੂਗਾ?
ਇਹਦਾ ਭਾਅ 62,000 ਰੁਪਏ ਜਮਾਂ ਜਾਇਜ਼ ਜੀ।
ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ 18 ਲੀਟਰ ਪੂਰਾ ਖੁੱਲਾ ਮੰਨ ਕੇ ਚੱਲੇ।
ਮੰਨ ਕੇ ਚੱਲੇ ਵੀ 16 17 ਵਾਲੀ ਹੈਗੀ ਆ, ਲੈ ਜੂ 5-6 ਦਿਨ ਹਨਾ।
ਹਾਂ, 18 ਵਾਲੀ ਤਾਂ ਹੈਗੀ ਹੈਗੀ ਹੈ। ਹਾਂ, ਆਰਾਮ ਨਾਲ ਬਈ।
ਸੋ 5-6 ਦਿਨ ਬਾਕੀ, ਮੂੰਹੋਂ ਚੌਗੀ, ਪਲੂਣ ਪਹਿਲਾ ਸੂਆ, ਥੋੜੀ ਕੱਦ ਕਾਠ ਵੱਡੀ ਹੋ ਕੇ ਬਣੀ ਆ ਹਨਾ।
ਹਾਂ, ਕੱਦ ਕੁੱਦ ਬਹੁਤ ਆ ਬੱਚੀ ਦਾ।
ਤੇ ਦੁੱਧ ਮੰਨ ਕੇ ਚੱਲੋ ਵੀ ਬੋਡੀ weight ਪੂਰਾ ਕਰਿਆ ਵਾ, ਚੰਗਾ ਪਾ ਦੂਗੀ ਇਹ।
ਹਾਂ,
ਸੋ ਰਾਜੀ ਰੂਜੀ ਸਮੀ ਪਲੀ ਵੀ। ਕੀਮਤ ਇਹਦੀ 62,000 ਆ।
ਵੱਢ ਜਾਂਦੇ ਆ। ਦੁੱਧ ਵੀ ਬਾਈ ਵਧੀਆ ਹੋਊ, ਮੈਂ ਸਾਲ ਦਾ ਹੋਊ।
ਸੋ 62,000 ਚੋਂ ਗੁੰਜਾਇਸ਼ ਹੋ ਜੂ। ਲੇਵਾ ਲੂਵਾ ਦੇਖੋ ਸਾਫ ਸੁਥਰਾ ਚੰਗਾ, ਜਿੰਦ ਜਾਨ ਬਹੁਤ ਆ।
ਇਹ ਤਾਂ ਕੱਚੀ ਆ ਬੱਚੀ, ਬਾਨਾ ਬਹੁਤ ਆ ਬਾਈ ਥੱਲੇ।
ਰਾਜੀ ਸਮੀ ਪਲੀ ਵੀ, ਕਿਸੇ ਪਾਸੋਂ ਲਿੱਸੀ ਨਾਮੀ ਨਹੀਂ, ਕਿਸੇ ਪਾਸੋਂ ਹੱਥ ਧਰਾ ਨਹੀਂ, ਤੇ ਰਾਜੀ ਸਮੀ ਪਲੀ ਵੀ ਬੱਚੀ ਪੂਰੀ ਆ। ਪਲੂਣ ਪਹਿਲਾ ਸੂਆ। ਦੋ ਦਿਖਾ ਦਿਆ ਬਸ ਉਹਨੂੰ ਗੱਭਣ ਨਗੀਨੇ ਪਲੂਣ ਜਮਾ, ਇੱਕ ਖੀਰੀ ਤੇ ਇੱਕ ਚੌਗੀ, ਠੰਡੀਆਂ ਬਰਫ਼ ਵਰਗੀਆਂ। ਪਹਿਲੇ ਨੰਬਰ ਵਾਲੀ ਦਾ ਜਿੰਨੀਆਂ ਗੱਲਾਂ ਕਰ ਲਈ ਉਨੀਆਂ ਥੋੜੀਆਂ। ਤੇ ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
98722 32148।
ਪਿੰਡ ਜਿਉਂਦ ਆ ਗਿਆ, ਜ਼ਿਲ੍ਹਾ ਆ ਗਿਆ ਆਪਾਂ ਨੂੰ ਬਠਿੰਡਾ।
ਹਾਂਜੀ, ਬਠਿੰਡਾ ਜੀ।
ਠੀਕ ਹੈ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।